ਨਮਸਕਾਰ, ਤੁਸੀਂ ਦੇਖ ਰਹੇ ਹੋ R P D ਚੌਵੀ, ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸਾਡੇ ਨਾਲ ਖਾਸ ਮਹਿਮਾਨ ਪੱਤਰਕਾਰ ਡਾਕਟਰ ਤੇਜਿੰਦਰ ਵਿਰਲੀ ਜੀ ਹਾਜ਼ਰ ਨੇ। ਜੀ ਆਇਆਂ ਨੂੰ ਆਖਦੇ ਹਾਂ ਸਰ।
ਧੰਨਵਾਦ ਜੀ।
ਸਿਆਸੀ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ। ਅੱਜ ਪਹਿਲੀ ਖਬਰ ਅਸੀਂ ਜਲੰਧਰ ਤੋਂ ਲਵਾਂਗੇ। ਜਲੰਧਰ ਦੇ ਵਿਧਾਇਕ ਰਮਨ ਅਰੋੜਾ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਜਿਹੜਾ ਹੈ ਉਹ ਦੋਸ਼ੀ ਠਹਿਰਾਇਆ ਗਿਆ। ਕਿਵੇਂ ਦੇਖਦੇ ਹੋ, ਕੀ ਕਾਰਨ ਹੁੰਦਾ ਇਹਦਾ?
ਦੇਖੋ ਜੀ, ਰਮਨ ਅਰੋੜਾ ਜਲੰਧਰ ਸੈਂਟਰਲ ਤੋਂ ਦਸੰਬਰ ਦੋ ਹਜ਼ਾਰ ਬਾਈ ਜਦੋਂ ਆਮ ਆਦਮੀ ਪਾਰਟੀ ਦੀ ਹਨੇਰੀ ਵਗੀ ਉਦੋਂ ਇਹ ਮਾਤਰ ਢਾਈ ਸੌ ਵੋਟਾਂ ਦੇ ਮਾਰਜਨ ਦੇ ਨਾਲ ਕਾਂਗਰਸ ਦੇ ਉਮੀਦਵਾਰ ਤੇ ਆਪਣੇ ਨਜ਼ਦੀਕੀ ਦੋਸਤ ਰਜਿੰਦਰ ਬੇਰੀ ਹੋਰਾਂ ਨੂੰ ਹਰਾ ਕੇ ਜਿੱਤਿਆ ਸੀ।
ਜੀ ਜੀ, ਜੀ ਹੂੰ ਜੀ ਜੀ।
ਔਰ ਪਿਛਲੇ ਸੱਤ ਕੁ ਦਿਨ ਪਹਿਲਾਂ ਜਿਸ ਦਿਨ ਇਹ ਇਨਫੋਰਮੇਸ਼ਨ ਰਮਨ ਅਰੋੜਾ ਹੋਰਾਂ ਨੇ ਆਪ ਹੀ ਮੀਡੀਆ ਨੂੰ ਦਿੱਤੀ ਸੀ ਕਿ ਸਰਕਾਰ ਨੇ ਮੇਤੋਂ ਮੇਰੇ ਬਾਡੀਗਾਰਡ ਜਿਹੜੇ ਨੇ, ਉਹ ਬਾਰਾਂ ਬਾਡੀਗਾਰਡ ਸੀਗੇ ਇਹਦੇ ਕੋਲ, ਵਿਡਰਾ ਕਰ ਲਏ ਨੇ, ਸਰਕਾਰੀ ਗੱਡੀ ਵੀ ਵਿਡਰਾ ਕਰ ਲਈ ਹੈ, ਤੇ ਉਦੋਂ ਤੋਂ ਹੀ ਐਸੀ ਆਸ ਬਣ ਗਈ ਸੀ ਕਿ ਕੁਛ ਨਾ ਕੁਛ ਐਸਾ ਹੋਏਗਾ ਜਿਹੜਾ ਆਉਣ ਵਾਲੇ ਦਿਨਾਂ 'ਚ ਜ਼ਾਹਰ ਹੋਏਗਾ।
ਜੀ, ਹੂੰ ਹੂੰ ਜੀ, ਹੂੰ ਜੀ ਹੂੰ
ਅੱਜ ਸਵੇਰੇ ਪੌਣੇ ਨੌ ਵਜੇ ਵਿਜੀਲੈਂਸ ਦੀ ਟੀਮ ਜਿਹੜੀ ਹੈ ਉਹ ਰਮਨ ਅਰੋੜਾ ਹੋਰਾਂ ਦੇ ਘਰ ਅਸ਼ੋਕ ਨਗਰ ਵਿੱਚ ਜਾਂਦੀ ਹੈ ਤੇ ਜਦੋਂ ਘਰ ਜਾਂਦੀ ਹੈ ਤਾਂ ਇਹ ਘਰ ਨਹੀਂ ਗਏ, ਘਰ ਦੇ ਲਾਗੇ ਇੱਕ ਮੰਦਿਰ ਹੈ ਇਹ ਮੰਦਿਰ ਨੂੰ ਜਾ ਰਹੇ ਨੇ ਤੇ ਟੀਮ ਇਹਨਾਂ ਨੂੰ ਉੱਥੇ ਮਿਲਦੀ ਹੈ ਤੇ ਇਹਨਾਂ ਨੂੰ ਵਾਪਸ ਇਹਨਾਂ ਦੇ ਘਰ ਲੈ ਆਉਂਦੀ ਹੈ।
ਹੂੰ ਜੀ, ਹੂੰ ਜੀ।
ਇਹਨਾਂ ਦੇ ਘਰ ਲਿਆ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ। ਪੁੱਛਗਿੱਛ ਕੀ ਕੀਤੀ ਗਈ ਹੈ ਤੇ ਕਿਉਂ ਕੀਤੀ ਗਈ ਹੈ, ਇਹਦੇ ਬਾਰੇ ਜਿਹੜੀ ਹੈ ਉਹ ਜਾਣਕਾਰੀ ਜਿਹੜੀ ਹੈ ਉਹ ਅਜੇ ਇਹ ਵਿਜੀਲੈਂਸ ਵਿਭਾਗ ਵੱਲੋਂ ਜਿਹੜੀ ਹੈ ਵਿਧੀਵਤ ਤਰੀਕੇ ਨਾਲ ਜਿਹੜੀ ਹੈ ਨਹੀਂ ਮਿਲੀ।
ਜੀ।
ਪਰ ਇੱਕ ਗੱਲ ਜਿਹੜੀ ਬੜੀ ਕਲੀਅਰ ਹੋ ਰਹੀ ਹੈ ਕਿ ਜਦੋਂ ਸਰਕਾਰ ਕਿਸੇ ਆਪਣੇ ਵਿਧਾਇਕ ਦੇ ਖਿਲਾਫ ਕਾਰਵਾਈ ਕਰਦੀ ਹੈ ਤਾਂ ਉਸ ਵੇਲੇ ਕਰਦੀ ਹੈ ਜਦੋਂ ਕਹਿੰਦੇ ਆ ਪੰਜਾਬੀ ਚ ਮੁਹਾਵਰਾ ਹੈ, ਨੱਕੋਂ ਬੁੱਲੋਂ ਝੁੱਲ ਜਾਏ, ਭਾਵ ਵੀ ਜਦੋਂ ਇਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਕਰਪਸ਼ਨ, ਉਸ ਹੱਦ ਤੱਕ ਕਰਪਸ਼ਨ ਹੋ ਗਈ ਹੈ ਤਾਂ ਵਿਜੀਲੈਂਸ ਦੀ ਟੀਮ ਜਿਹੜੀ ਆ ਉਹ ਤਾਂ ਜਾਂਦੀ ਆ।
ਹੂੰ ਜੀ, ਹੂੰ ਜੀ, ਹੂੰ
ਹੁਣ ਵਿਜੀਲੈਂਸ ਦੀ ਟੀਮ ਨੇ ਜੋ ਪਿਛਲੇ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਏਟੀਪੀ ਸੁਖਦੇਵ ਵਸ਼ਿਸ਼ਟ ਹੋਰਾਂ ਨੂੰ ਗ੍ਰਿਫਤਾਰ ਕੀਤਾ ਸੀ, ਲਗਭਗ ਇੱਕ ਮਹੀਨਾ ਹੋ ਗਿਆ, ਉਹਨਾਂ ਤੇ ਐਫ ਆਈ ਆਰ ਵੀ ਦਰਜ ਹੋ ਗਈ ਹੈ।
ਹੂੰ ਜੀ।
ਉਹਨਾਂ ਤੋਂ ਜਿਹੜੀਆਂ ਜਾਣਕਾਰੀਆਂ ਪ੍ਰਾਪਤ ਕੀਤੀਆਂ ਸੀ ਉਹਨਾਂ ਦੇ ਬਿਹਾਫ ਤੇ ਹੀ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਹੋਈ ਹੈ।
ਹੂੰ ਜੀ।
ਹੁਣ ਸੂਤਰ ਇਸ ਗੱਲ ਦੀ ਦੱਬਵੀਂ ਆਵਾਜ਼ ਵਿੱਚ ਹਾਲ ਪਾਰਿਆ ਪਾਉਣ ਲੱਗ ਪਏ ਨੇ ਕਿ ਰਮਨ ਅਰੋੜਾ ਦੇ ਇਸ ਏਟੀਪੀ ਸੁਖਦੇਵ ਵਸ਼ਿਸ਼ਟ ਨਾਲ ਬਹੁਤ ਨੇੜਲੇ ਸੰਬੰਧ ਸੀਗੇ।
ਹੂੰ
ਸੋ ਨਗਰ ਨਿਗਮ ਦੇ ਵਿੱਚ ਕਿਸ ਹੱਦ ਤੱਕ ਭ੍ਰਿਸ਼ਟਾਚਾਰ ਹੈ, ਇਹ ਤਾਂ ਰਾਹ ਪੈ ਜਾਣੀਏ ਜਾਂ ਵਾਹ ਪੈ ਜਾਣੀਏ।
ਜੀ।
ਸੋ ਇਸ ਭ੍ਰਿਸ਼ਟਾਚਾਰ ਦੀ ਇੱਕ ਤੰਦ ਜਿਹੜੀ ਹੈ ਉਹ ਉਸ ਸੈਂਟਰ ਤੋਂ ਜਿੱਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਨਾਲ ਜੁੜਦੀ ਲੱਗਦੀ ਹੈ।
ਜੀ ਜੀ।
ਹੁਣ ਜੇ ਮੈਂ ਗੱਲ ਕਰਾਂ ਰਮਨ ਅਰੋੜਾ ਹੋਰਾਂ ਦਾ ਜੀਵਨ ਜਿਹੜਾ ਆ, ਉਹ ਕਿਉਂਕਿ ਇੱਕੋ ਸ਼ਹਿਰ ਦੇ ਆਪਾਂ ਹੈਗੇ ਆ ਤੇ ਬਹੁਤ ਸਾਦੇ ਪਰਿਵਾਰ ਚੋਂ ਉੱਠਿਆ ਇੱਕ ਮਿਹਨਤੀ ਨੌਜਵਾਨ ਹੈ, ਜਿਹਨੇ ਡੀਏਵੀ ਕਾਲਜ ਤੋਂ ਬੀਏ ਕੀਤੀ ਹੈ।
ਹੂੰ ਜੀ।
ਬੜਾ ਸਧਾਰਨ ਕਿਸਮ ਦਾ ਵਿਅਕਤੀ ਹੈ ਤੇ ਬਹੁਤ ਦਿਨ ਰਾਤ ਮਿਹਨਤ ਕਰਕੇ ਇੱਕ ਛੋਟੀ ਕੱਪੜੇ ਦੀ ਦੁਕਾਨ ਤੋਂ ਇੱਕ ਵੱਡੀ ਕੱਪੜੇ ਦੀ ਹੋਲਸੇਲ ਦੀ ਮਾਰਕੀਟ ਦੇ ਵਿੱਚ ਜਾ ਕੇ ਬਹਿਣ ਵਾਲਾ ਇਹ ਇੱਕ ਵਪਾਰੀ ਹੈ।
ਹੂੰ ਜੀ। ਹੂੰ
ਇਸ ਵਪਾਰੀ ਦੀ ਜੇ ਮੈਂ ਖਾਸੀਅਤ ਦੱਸਾਂ ਤਾਂ ਉਹ ਇਹ ਹੈ ਵੀ ਇਸ ਵਿਅਕਤੀ ਨੇ ਮਿਹਨਤ ਕਰਕੇ ਆਪਣੇ ਕਾਰੋਬਾਰ ਨੂੰ ਇਸ ਹੱਦ ਤੱਕ ਲੈ ਕੇ ਗਿਆ ਕਿ ਜਿੱਥੇ ਅੱਜ ਇਹਨਾਂ ਦਾ ਆਪਣਾ ਕੱਪੜੇ ਦਾ ਕਾਰੋਬਾਰ ਹੈ, ਉਹ ਜਗ੍ਹਾ ਜਿਹੜੀ ਹੈ ਉਹ ਰਜਿੰਦਰ ਬੇਰੀ ਦਾ ਕਦੀ ਘਰ ਹੁੰਦਾ ਸੀ।
ਹੂੰ ਜੀ। ਹੂੰ
ਇਹਦਾ ਮਤਲਬ ਰਜਿੰਦਰ ਬੇਰੀ ਦੇ ਹਲਕੇ ਦੇ ਵਿੱਚ ਬੈਠਾ ਹੈ, ਰਜਿੰਦਰ ਬੇਰੀ ਦੇ ਘਰ ਦੇ ਵਿੱਚ ਬੈਠਾ ਹੈ ਔਰ ਉਹ ਰਜਿੰਦਰ ਬੇਰੀ ਦੀ ਸੱਜੀ ਬਾਂਹ ਵੀ ਅਖਵਾਉਂਦਾ ਰਿਹਾ।
ਜੀ। ਹੂੰ
ਜਦੋਂ ਪੰਜਾਬ ਵਿੱਚ ਖੱਤਰੀ ਅਰੋੜਾ ਸਭਾ ਦਾ ਇਹਨੂੰ ਸ਼ਾਇਦ ਪ੍ਰਧਾਨ ਬਣਾਤਾ ਸੀ, ਤਾਂ ਵੱਡੇ ਪੱਧਰ ਤੇ ਰਮਨ ਅਰੋੜਾ ਅਰੋੜਾ ਦੀ ਜਿਹੜੀ ਬ੍ਰਾਂਡਿੰਗ ਹੋਈ ਸੀ।
ਜੀ।
ਔਰ ਮੈਂ ਅੱਜ ਇਸ ਇਸ ਡਾਟ ਨੂੰ ਜੋੜਦਾ ਕਿ ਰਮਨ ਅਰੋੜਾ ਦੀ ਉਸ ਵੇਲੇ ਜਿਹੜੀ ਬ੍ਰਾਂਡਿੰਗ ਹੋ ਰਹੀ ਸੀ, ਸਾਰੇ ਪੰਜਾਬ 'ਚ ਹੋਈ, ਜਲੰਧਰ 'ਚ ਵੱਡੇ ਪੱਧਰ ਤੇ ਹੋਈ ਕਿ ਰਮਨ ਅਰੋੜਾ ਅਰੋੜਾ ਖੱਤਰੀ ਬਰਾਦਰੀ ਦਾ ਪ੍ਰਧਾਨ ਬਣ ਗਿਆ।
ਹੂੰ ਜੀ।
ਪਤਾ ਨਹੀਂ ਉਹ ਕਿੱਡੀ ਕੁ ਵੱਡੀ ਕਮਿਊਨਿਟੀ ਨੇ ਬਹਿ ਕੇ ਬਣਾਇਆ ਜਾਂ ਚਾਰ ਦੋਸਤਾਂ ਨੇ ਬਹਿ ਕੇ ਬਣਾ ਲਿਆ, ਪਰ ਸਾਰੇ ਬੰਨੇ ਇਹਨਾਂ ਦੇ ਪੋਸਟਰ ਲੱਗੇ।
ਜੀ। ਹੂੰ
ਉਸ ਤੋਂ ਬਾਅਦ ਪਤਾ ਲੱਗਾ ਕਿ ਇਹ ਜਿਹੜੀ ਖੱਤਰੀ ਅਰੋੜਾ ਬਰਾਦਰੀ ਹੈ, ਇਹਦਾ ਜਿਹੜਾ ਵਿੰਗ ਕਾਂਗਰਸ ਦੇ ਨਾਲ ਕੰਮ ਕਰਦਾ ਹੈ, ਇਹ ਉਹਦਾ ਹੈ।
ਜੀ ਜੀ।
ਉਸ ਤੋਂ ਬਾਅਦ ਜਦੋਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਉਮੀਦਵਾਰਾਂ ਨੂੰ ਲੱਭ ਰਹੀ ਸੀ ਤੇ ਉਮੀਦਵਾਰ ਕਿਸੇ ਐਸੀ ਪਾਰਟੀ ਦੀ ਤਲਾਸ਼ ਵਿੱਚ ਸੀਗੇ ਜਿਹੜੀ ਪਾਰਟੀ ਜਿਤਾ ਸਕਦੀ ਹੋਵੇ।
ਹੂੰ ਜੀ।
ਸੋ ਉਸ ਵੇਲੇ ਕਿਵੇਂ ਇਹਦੇ ਸਬੰਧ ਜਿਹੜੇ ਨੇ ਉਹ ਸਿੱਧੇ ਆਮ ਆਦਮੀ ਪਾਰਟੀ ਨਾਲ ਜੁੜਦੇ ਨੇ ਤੇ ਕਿਵੇਂ ਇਹਨੂੰ ਟਿਕਟ ਮਿਲਦੀ ਹੈ, ਇਹਦਾ ਰਹੱਸ ਤਾਂ ਆਉਣ ਵਾਲੇ ਦਿਨਾਂ 'ਚ ਖੁੱਲੇਗਾ।
ਹੂੰ ਜੀ।
ਪਰ ਜਿਹੜੀ ਗੱਲ ਬੜੇ ਸਪਸ਼ਟ ਅੰਦਾਜ਼ ਨਾਲ ਕਹੀ ਜਾ ਸਕਦੀ ਹੈ ਉਹ ਇਹ ਹੈ ਕਿ ਇਸ ਬੰਦੇ ਦਾ ਰਾਜਨੀਤੀ ਦੇ ਨਾਲ ਦੂਰ ਦੂਰ ਦਾ ਵੀ ਵਾਸਤਾ ਨਹੀਂ।
ਹੂੰ ਜੀ ਜੀ।
ਇਹ ਰਾਜਨੀਤਿਕ ਵਿਅਕਤੀ ਨਹੀਂਗਾ, ਇਹ ਇੱਕ ਕਾਰੋਬਾਰੀ ਵਿਅਕਤੀ ਹੈ ਤੇ ਕਾਰੋਬਾਰੀ ਦੇ ਨਾਲ ਨਾਲ ਜਿਹੜਾ ਇਹਦਾ ਸੈਕੰਡ ਸੈਗਮੈਂਟ ਹੈਗਾ ਆ ਥੋੜਾ ਬਾਲਾ, ਉਹ ਧਾਰਮਿਕ ਕਿਸੇ ਮੰਦਿਰ ਦੇ ਵਿੱਚ ਜਾ ਕੇ ਉੱਥੇ ਦੀ ਪੂਜਾ ਕਰਨੀ, ਭੇਟਾਂ ਗਾਉਣੀਆਂ ਤੇ ਉਸ ਸ਼ਰਧਾ ਦੇ ਵਿੱਚ ਦਿਨ ਗੁਜ਼ਾਰਨਾ।
ਹੂੰ ਹੂੰ ਜੀ ਹੂੰ
ਤੀਸਰਾ ਜਿਹੜਾ ਇਹਦਾ ਸੈਗਮੈਂਟ ਨਿਕਲ ਕੇ ਬਾਹਰ ਆਉਂਦਾ ਹੈ, ਉਹ ਇਹ ਆਉਂਦਾ ਹੈ ਕਿ ਇਸ ਵਿਅਕਤੀ ਨੇ ਜਦੋਂ ਕੋਵਿਡ ਉੱਨੀ ਦਾ ਕਾਲਾ ਦੌਰ ਸੀ, ਜਦੋਂ ਹਰ ਬੰਨੇ ਦਹਿਸ਼ਤ ਸੀਗੀ, ਉਸ ਵੇਲੇ ਕੁਝ ਲੋਕਾਂ ਦੀ ਕਹਿੰਦੇ ਆ ਮਦਦ ਕੀਤੀ ਹੈ।
ਜੀ।
ਮੈਂ ਇਸ ਸਾਰੇ ਪ੍ਰਸੰਗ ਨੂੰ ਇਦਾਂ ਜੋੜਦਾ ਕਿ ਰਮਨ ਅਰੋੜਾ ਉਸ ਵੇਲੇ ਆਪਣੇ ਆਪ ਨੂੰ ਰਾਜਨੀਤੀ ਵਿੱਚ ਜਾਣ ਲਈ ਸਮਾਜਿਕ ਕਾਰਜਕਰਤਾ ਵਜੋਂ ਪੇਸ਼ ਕਰ ਰਿਹਾ ਸੀਗਾ।
ਜੀ।
ਸੋ ਜਿਹਦਾ ਅੱਜ ਇੱਕ ਅਧਿਆਇ ਦਾ ਅੰਤ ਜਿਹੜਾ ਉਹ ਹੋ ਗਿਆ ਲੱਗਦਾ ਹੈ।
ਜੀ ਸਰ, ਜਿਵੇਂ ਕਿ ਤੁਸੀਂ ਦੱਸਿਆ ਹੈ ਕਿ ਏਟੀਪੀ ਸੁਖਦੇਵ ਸ਼੍ਰੇਸ਼ਟ ਜਿਹੜੇ ਨੇ ਉਹਨਾਂ ਦੀ ਜਾਣਕਾਰੀ ਦੇ ਆਧਾਰ ਤੇ ਵੀ ਕੁਝ ਜਿਹੜਾ ਹੈ ਉਹਨਾਂ ਤੇ ਮਾਮਲਾ, ਰਮਨ ਅਰੋੜਾ ਜਿਹੜੇ ਨੇ ਉਹਨਾਂ ਤੇ ਮਾਮਲਾ ਦਰਜ ਹੋਇਆ। ਤਾਂ ਅਜਿਹੀ ਕਿਹੜੀ ਜਾਣਕਾਰੀ ਜਿਹੜੀ ਹੈ ਉਹਨਾਂ ਦਿੱਤੀ ਹੈ ਕਿ ਸਰਕਾਰ ਨੂੰ ਆਪਣੇ ਹੀ ਵਿਧਾਇਕ ਤੇ ਕਾਰਵਾਈ ਕਰਨੀ ਪੈਗੀ, ਕਿਵੇਂ ਦੇਖਦੇ ਹੋ?
ਦੇਖੋ, ਏਟੀਪੀ ਇਹ ਬਹੁਤ ਵੱਡਾ ਅਹੁਦਾ ਹੈ ਇਹ ਨਿਗਮ ਦੇ ਵਿੱਚ।
ਜੀ।
ਸੁਖਦੇਵ ਵਸ਼ਿਸ਼ਟ ਬਾਰੇ ਇੱਕ ਗੱਲ ਜਿਹੜੀ ਆ ਪਿਛਲੇ ਦਿਨਾਂ 'ਚ ਨਿਕਲ ਕੇ ਬਾਹਰ ਆਈ ਆ ਤੇ ਜਿਹੜੀ ਉਹਨੇ ਮੰਨੀ ਹੈ, ਜਿਹੜੀ ਵਿਜੀਲੈਂਸ ਦੀ ਜਾਂਚ ਚੋਂ ਵੀ ਨਿਕਲ ਕੇ ਬਾਹਰ ਆਈ ਹੈ, ਉਹ ਇਹ ਆਈ ਹੈ ਕਿ ਕੁਝ ਲੋਕਾਂ ਨੂੰ ਜਿਹੜੇ ਨੋਟਸ ਨੇ ਉਹ ਦਿੱਤੇ ਜਾਂਦੇ ਨੇ।
ਹੂੰ ਹੂੰ ਜੀ।
ਨਿਗਮ ਵਿਭਾਗ ਵੱਖ-ਵੱਖ ਪੱਧਰ ਦੇ ਨੋਟਸ ਦਿੰਦਾ ਹੈ ਕਿ ਤੁਹਾਡੀ ਬਿਲਡਿੰਗ ਜਿਹੜੀ ਹੈ ਇਹਦੇ ਨਿਯਮਾਂ ਦੇ ਅੰਦਰ ਨਹੀਂ, ਜਾਂ ਤੁਹਾਡਾ ਜਿਹੜਾ ਨਕਸ਼ਾ ਅਪਰੂਵ ਨਹੀਂ, ਜਾਂ ਤੁਸੀਂ ਆਹ ਨਿਯਮ ਤੋੜ ਦਿੱਤਾ, ਜਾਂ ਤੁਸੀਂ ਕਿਰਾਇਆ ਕਿਰਾਏ ਤੇ ਬੰਦੇ ਰੱਖੇ ਆ ਤੇ ਤੁਸੀਂ ਇਹਦਾ ਜਿਹੜਾ ਕਮਰਸ਼ੀਅਲ ਨਹੀਂ ਪੇ ਕਰਦੇ।
ਹੂੰ ਜੀ।
ਸੋ ਸੈਂਕੜੇ ਆਪਸ਼ਨਸ ਨੇ ਨਿਗਮ ਦੇ ਕੋਲ ਜਿਹੜੀਆਂ ਉਹ ਉਹਦੀ ਵਰਤ ਕੇ ਨੋਟਸ ਜਿਹੜਾ ਦਿੰਦਾ।
ਹੂੰ
ਸੋ ਗੱਲ ਨਿਕਲ ਕੇ ਇਹ ਬਾਹਰ ਆਈ ਹੈ ਵੀ ਸੁਖਦੇਵ ਵਸ਼ਿਸ਼ਟ ਹੋਰੀ ਐਸੇ ਨੋਟਸ ਦਿੰਦੇ ਸੀ, ਜਦੋਂ ਲੋਕ ਉਹ ਨੋਟਸ ਲੈ ਕੇ ਸੁਖਦੇਵ ਵਸ਼ਿਸ਼ਟ ਕੋਲ ਜਾਂਦੇ ਸੀ ਕਿ ਸਾਨੂੰ ਨੋਟਸ ਆ ਗਿਆ ਜੀ, ਸਾਡਾ ਕੁਝ ਕਰੋ ਜੀ, ਤੇ ਸੁਖਦੇਵ ਵਸ਼ਿਸ਼ਟ ਹੋਰੀ ਉਹਨਾਂ ਨੂੰ ਹੋਰ ਪਰੇਸ਼ਾਨ ਕਰਦੇ ਸੀ ਵੀ ਤੁਹਾਡਾ ਇੰਨਾ ਚਲਾਨ ਹੋ ਜਾਣਾ, ਤੁਹਾਡਾ ਜੇ ਹੋ ਜਾਣਾ, ਤੁਹਾਡਾ ਉਹ ਹੋ ਜਾਣਾ।
ਜੀ। ਹੂੰ ਜੀ ਜੀ ਹੂੰ
ਉਹ ਲੋਕ ਪਰੇਸ਼ਾਨ ਹੋਏ ਲੋਕ ਜਿਹੜੇ ਨੇ ਜਲੰਧਰ ਸੈਂਟਰਲ ਦੇ ਇਹ ਜਿਹੜੇ ਇਹ ਵਿਧਾਇਕ ਨੇ ਰਮਨ ਅਰੋੜਾ ਜੀ, ਇਹਦੇ ਕੋਲ ਜਾਂਦੇ ਸੀ।
ਹੂੰ
ਸ਼ਾਇਦ ਹੋ ਸਕਦਾ ਹੈ ਕਿ ਸੁਖਦੇਵ ਵਸ਼ਿਸ਼ਟ ਹੀ ਇਹ ਰਸਤਾ ਦੱਸਦਾ ਹੋਵੇ ਵੀ ਭਾਈ ਤੁਸੀਂ ਉਹਨਾਂ ਨੂੰ ਮਿਲ ਲਓ।
ਜੀ।
ਸੋ ਜਦੋਂ ਲੋਕ ਉਹਨਾਂ ਦੇ ਦਫ਼ਤਰ ਦੇ ਵਿੱਚ ਜਾਂਦੇ ਸੀ ਜਾਂ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਮਿੰਨਤਾਂ ਕਰਦੇ ਸੀ, ਤੇ ਫਿਰ ਉੱਥੇ ਇੱਕ ਸੈਟਲਮੈਂਟ ਹੁੰਦੀ ਸੀ।
ਹੂੰ
ਉਹ ਸੈਟਲਮੈਂਟ ਦੇ ਤਹਿਤ ਕੁਝ ਪੈਸੇ ਜਿਹੜੇ ਆ ਉਹ ਕਿੱਦਾਂ ਕਿੱਦਾਂ ਹੁੰਦੇ ਸੀ।
ਹੂੰ
ਇਹ ਗੱਲ ਅੱਜ ਦੀ ਗ੍ਰਿਫਤਾਰੀ ਹੈ, ਅੱਜ ਦੀ ਹੀ ਜਿਹੜੀ ਅਪਡੇਟ ਐਪਸ ਦੇ ਉੱਤੇ ਭਾਸਕਰ ਦੀ ਹੈ ਜਾਂ ਜਗਬਾਣੀ ਦੀ ਹੈ ਜਾਂ ਹੋਰ ਵੱਡੀਆਂ ਅਖਬਾਰਾਂ ਦੀ, ਉਹ ਅੱਜ ਦੀ ਅਪਡੇਟ ਹੀ ਹੈ ਵੀ ਐਸਾ ਜਿਹੜਾ ਕੰਮ ਹੈ ਉਹ ਹੁੰਦਾ ਸੀ।
ਜੀ
ਹੁਣ ਕਮਾਲ ਦੀ ਗੱਲ ਇਹ ਹੈ ਵੀ ਉਹ ਨੋਟਸ ਵੀ ਜਾਲੀ ਹੁੰਦੇ ਸੀ, ਨੋਟਸ ਵੀ ਜਾਲੀ ਸੀ, ਉਹਨਾਂ ਦਾ ਤੰਤਰ ਵੀ ਜਾਲੀ ਸੀ, ਉਹਨਾਂ ਨੂੰ ਪੇਸ਼ ਵੀ ਜਾਲੀ ਤਰੀਕੇ ਨਾਲ ਕੀਤਾ ਜਾਂਦਾ ਸੀ ਤੇ ਉਹਨਾਂ ਤੇ ਐਕਸ਼ਨ ਵੀ ਜਾਲੀ ਤਰੀਕੇ ਨਾਲ ਲਿਆ ਜਾਂਦਾ ਸੀ।
ਹੂੰ ਜੀ ਹੂੰ
ਸੋ ਉਹਦੇ ਚ ਸਮਝਿਆ ਇਹ ਜਾ ਰਿਹਾ ਹੈ ਕਿ ਰਮਨ ਅਰੋੜਾ ਦਾ ਇੱਕ ਜਿਹੜਾ ਤੰਦ ਹੈ ਉਹ ਇਹਦੇ ਨਾਲ ਜੁੜੀ ਹੋਈ ਹੈ।
ਜੀ।
ਸੋ ਜੇ ਇਹ ਤੰਦ ਜੁੜੀ ਹੋਈ ਹੈ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ, ਤਾਂ ਫਿਰ ਮੈਨੂੰ ਲੱਗਦਾ ਹੈ ਕਿ ਅਰੋੜਾ ਹੋਰਾਂ ਤੇ ਜਿਹੜੀਆਂ ਇਹ ਵੱਡੀਆਂ ਮੁਸੀਬਤਾਂ ਬਣ ਜਾਣਗੀਆਂ।
ਹੂੰ ਬਿਲਕੁਲ ਜੀ। ਹੂੰ
ਸੋ ਕਹਿੰਦੇ ਹੁੰਦੇ ਨਾ ਕਿ ਕੋਲਿਆਂ ਦੀ ਦਲਾਲੀ 'ਚ ਮੂੰਹ ਕਾਲਾ, ਸੋ ਫਿਰ ਕੋਲਿਆਂ ਦੀ ਦਲਾਲੀ 'ਚ ਵੜ ਕੇ ਆਪਣਾ ਹੀ ਮੂੰਹ ਕਾਲਾ ਕਰਾਉਣ ਵਾਲੀ ਗੱਲ ਹੋਏਗੀ।
ਜੀ ਜੀ ਸਰ, ਇਸ ਸੰਬੰਧੀ ਭਗਵੰਤ ਮਾਨ ਸਰਕਾਰ ਦੀ ਕੀ ਪ੍ਰਤੀਕਿਰਿਆ ਸਾਡੇ ਦਰਸ਼ਕਾਂ ਦੱਸੋ।
ਦੇਖੋ, ਭਗਵੰਤ ਮਾਨ ਸਰਕਾਰ ਜਦੋਂ ਆਈ ਸੀ ਜਾਂ ਈਵਨ then ਮੈਂ ਤਾਂ ਇਹਨੂੰ ਉਦੋਂ ਦੇਖਦਾ ਜਦੋਂ ਅੰਨਾ ਹਜ਼ਾਰੇ ਦਾ ਅਨਸ਼ਨ ਹੋਇਆ ਸੀ, ਤਾਂ ਸਾਨੂੰ ਹੁਣ ਤਾਂ ਉਸ ਅਨਸ਼ਨ ਦੇ ਪਿੱਛੇ ਕੰਮ ਕਰਦੀਆਂ ਜਿਹੜੀਆਂ ਲੁਕੀਆਂ ਹੋਈਆਂ ਸ਼ਕਤੀਆਂ ਆ ਉਹਨਾਂ ਦਾ ਵੀ ਪਤਾ ਲੱਗ ਗਿਆ ਕਿ ਕੌਣ, ਕਿਉਂ ਤੇ ਕਿਸ ਮਕਸਦ ਲਈ ਹੋ ਰਿਹਾ ਸੀ।
ਹੂੰ ਹੂੰ ਜੀ।
ਪਰ ਉਹਦੇ ਚੋਂ ਅਰਵਿੰਦ ਕੇਜਰੀਵਾਲ ਹੋਰੀ ਇੱਕ ਪੋਲੀਟੀਕਲ ਪਾਰਟੀ ਵਿਕਸਿਤ ਕਰ ਜਾਂਦੇ ਨੇ।
ਹੂੰ
ਉਸ ਪੋਲੀਟੀਕਲ ਪਾਰਟੀ ਨੇ ਲੋਕਾਂ ਦੀ ਇਹ ਜਿਹੜੀ ਤੀਬਰ ਇੱਛਾ ਸੀ ਨਾ ਵੀ ਇਸ ਦੇਸ਼ ਵਿੱਚ ਭ੍ਰਿਸ਼ਟਾਚਾਰ ਤੋਂ ਬਿਨਾਂ ਕੰਮ ਨਹੀਂ ਹੁੰਦੇ, ਵੀ ਮੈਂ ਭਾਈ ਤੁਹਾਡੇ ਕੰਮ ਕਰੂੰਗਾ ਬਿਨਾਂ ਭ੍ਰਿਸ਼ਟਾਚਾਰ ਤੋਂ, ਲੋਕਾਂ ਦਾ ਉਹਨਾਂ ਨੇ ਵਿਸ਼ਵਾਸ ਜਿੱਤ ਲਿਆ ਸੀ।
ਜੀ ਹੂੰ ਜੀ। ਹੂੰ
ਉਹ ਵਿਸ਼ਵਾਸ ਉਹਨਾਂ ਦਿੱਲੀ 'ਚ ਵੀ ਜਿੱਤਿਆ।
ਜੀ।
ਦਿੱਲੀ ਦੀਆਂ ਤਿੰਨ ਇਲੈਕਸ਼ਨਾਂ ਉਹਨਾਂ ਨੇ ਜਿੱਤੀਆਂ। ਇੱਕ ਇਲੈਕਸ਼ਨ 'ਚ ਤਾਂ ਉਣੰਜਾ ਦਿਨ ਦੇ ਲਈ ਕਾਂਗਰਸ ਨਾਲ ਸਾਂਝੀ ਸਰਕਾਰ ਬਣਾਉਂਦੇ ਰਿਹਾ, ਦੋ ਟਰਮਾਂ ਉਹਨਾਂ ਨੇ ਪੂਰੀਆਂ ਕਰ ਲਈਆਂ।
ਹੂੰ
ਸੋ ਤੀਸਰੀ ਟਰਮ 'ਚੋਂ ਆ ਕੇ ਹਾਰਦੇ ਨੇ, ਚੌਥੀ ਟਰਮ 'ਚ ਹਾਰਦੇ ਨੇ।
ਜੀ
ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਪੰਜਾਬ 'ਚ ਦਿੱਲੀ ਤੋਂ ਵੀ ਜ਼ਿਆਦਾ ਉਭਾਰ ਦੇਖਣ ਨੂੰ ਮਿਲਿਆ।
ਜੀ।
ਜਦੋਂ ਪਹਿਲੀ ਵਾਰੀ ਹੀ ਇਹਨਾਂ ਦੇ ਭਾਵੇਂ ਬਹੁਤੇ ਕੈਂਡੀਡੇਟ ਬਹੁਤ ਨਿਕੰਮੇ ਸੀਗੇ, ਉਹਨਾਂ 'ਚੋਂ ਵੀ ਚਾਰ ਜਿਹੜੇ ਨੇ ਉਹ ਲੋਕ ਸਭਾ ਦੀਆਂ ਚੋਣਾਂ ਜਿੱਤ ਗਏ ਸੀ।
ਜੀ।
ਹੁਣ ਜੇ ਮੈਂ ਉਸ ਸੰਦਰਭ ਵਿੱਚ ਦੇਖਦਾ ਤਾਂ ਇਹ ਜਦੋਂ ਬਾਨਵੇਂ ਜਿੱਤਦੇ ਨੇ ਤਾਂ ਇਸੇ ਕਰਕੇ ਜਿੱਤਦੇ ਨੇ ਵੀ ਲੋਕ ਭ੍ਰਿਸ਼ਟਾਚਾਰ ਤੋਂ ਅੱਕੇ ਹੋਏ ਨੇ।
ਜੀ।
ਹੁਣ ਭਗਵੰਤ ਮਾਨ ਹੋਰਾਂ ਦਾ ਜਿਹੜਾ ਟਵੀਟ ਹੈ ਉਹ ਇਹਦੀ ਸਾਰੀ ਇਹਨੂੰ ਸਾਰੇ ਕੁਝ ਨੂੰ ਡੀਕੋਡ ਕਰਦਾ ਹੈ।
ਹੂੰ ਜੀ।
ਉਹ ਡੀਕੋਡ ਕਰਦਾ ਹੈ। ਉਹਨਾਂ ਨੇ ਕਿਹਾ ਕਿ ਆਪਣਾ ਹੋਵੇ ਜਾਂ ਬੇਗਾਨਾ, ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਹੋਵੇਗਾ।
ਹੂੰ
ਉਹਨਾਂ ਨੇ ਰਮਨ ਅਰੋੜਾ ਦੀ ਜਿਹੜੀ ਟੋਟਲ ਜਿਹੜੀ ਕਾਰਵਾਈ ਹੈ ਉਹਦੇ ਤੇ ਜਿਹੜਾ ਸਰਕਾਰੀ ਪੱਖ ਦਾ ਕਮੈਂਟ ਹੈ ਉਹ ਹੈ ਵੀ ਜ਼ੀਰੋ ਟੋਲਰੈਂਸ ਜਿਹੜੀ ਹੈ ਉਹ ਸਰਕਾਰ ਦੀ ਨੀਤੀ ਹੈ ਤੇ ਜ਼ੀਰੋ ਟੋਲਰੈਂਸ ਲੈ ਕੇ ਅਸੀਂ ਚੱਲ ਰਹੇ ਹਾਂ।
ਜੀ ਨੀਤੀ ਜੀ। ਹੂੰ
ਸੋ ਇਹ ਗੱਲ ਟਰੈਵਲ ਬੜੀ ਕਰਦੀ ਹੈ ਵੀ ਯਾਰ ਆਪਣੇ ਵਿਧਾਇਕ ਨੂੰ ਹੀ ਫੜ ਲਿਆ, ਯਾਰ ਆਪਣੇ ਵਿਧਾਇਕ ਦਾ ਹੀ ਗਲਾ ਘੁੱਟਣ ਤੇ ਆ ਗਿਆ, ਅੱਛਾ ਇੰਨੇ ਵਧੀਆ ਲੋਕ ਨੇ।
ਹੂੰ ਹੂੰ ਜੀ।
ਸੋ ਇਹ ਗੱਲ ਇੱਕ ਟਰੈਵਲ ਕਰਦੀ ਹੈ ਤੇ ਇਹ ਗੱਲ ਟਰੈਵਲ ਕਰਨਾ ਜਿਹੜਾ ਆ ਉਹ ਪਾਰਟੀ ਦੇ ਤੇ ਹਿੱਤ 'ਚ ਜਾਂਦਾ, ਪਰ ਜਿਸ ਬੰਦੇ ਤੇ ਸ਼ਿਕੰਜਾ ਕੱਸਿਆ ਜਾਂਦਾ ਉਹਨੂੰ ਜਿਹੜੀ ਹੈ ਉਹ ਭਾਰੀ ਪੈ ਜਾਂਦੀ ਹੈ।
ਹੂੰ ਜੀ ਬਿਲਕੁਲ। ਇਸੇ ਨਾਲ ਸੰਬੰਧਿਤ ਮੈਂ ਜਿਹੜੀ ਅਗਲੀ ਖਬਰ ਲੈਣ ਲੱਗੀ ਹਾਂ ਉਹ ਇਹ ਹੈ ਕਿ ਪੁਲਿਸ ਅਫਸਰ ਡੀਸੀਪੀ ਨਰੇਸ਼ ਡੋਗਰਾ ਨਾਲ ਜਿਹੜਾ ਝਗੜਾ ਹੋਇਆ ਸੀਗਾ ਉਸ ਦਾ ਕੀ ਕਾਰਨ ਬਣਿਆ?
ਦੇਖੋ, ਜਦੋਂ ਫਰਵਰੀ ਦੇ ਵਿੱਚ ਇਹਨਾਂ ਦੀ ਚੋਣ ਹੁੰਦੀ ਹੈ ਤੇ ਸਤੰਬਰ ਦੇ ਵਿੱਚ ਸੱਤ ਮਹੀਨੇ ਹੀ ਅਜੇ ਇਹਨਾਂ ਨੂੰ, ਰਮਨ ਅਰੋੜਾ ਹੋਰਾਂ ਨੂੰ ਵਿਧਾਇਕ ਬਣਿਆ ਹੁੰਦੇ ਨੇ ਤੇ ਇਹ ਸੁਰਖੀਆਂ ਬਟੋਰ ਲੈਂਦੇ ਨੇ, ਤੇ ਉਸ ਵੇਲੇ ਇਹ ਸਾਰੀ ਜਿਹੜੀ ਹਮਦਰਦੀ ਹੈ ਉਹ ਇਹਨਾਂ ਦੇ ਨਾਲ ਹੈ।
ਜੀ ਜੀ ਹੂੰ ਹੂੰ
ਇਹਨਾਂ ਦਾ ਝਗੜਾ ਜਿਹੜਾ ਡੀਸੀਪੀ ਨਰੇਸ਼ ਡੋਗਰਾ ਦੇ ਨਾਲ ਹੁੰਦਾ ਹੈ। ਨਰੇਸ਼ ਡੋਗਰਾ ਜਲੰਧਰ ਦੇ ਡੀਸੀਪੀ ਸੀਗੇ ਔਰ ਦੋ ਦੁਕਾਨਦਾਰਾਂ ਦੇ ਵਿੱਚ ਆਪਸ ਵਿੱਚ ਕੋਈ ਗੱਲੋਂ ਝਗੜਾ ਹੋਇਆ।
ਜੀ
ਉਹ ਦੁਕਾਨਦਾਰਾਂ ਦੇ ਝਗੜੇ ਵਿੱਚ ਪੁਲਿਸ ਵੀ ਆਪਣਾ ਦਖਲ ਦੇ ਰਹੀ ਸੀ ਤੇ ਰਮਨ ਅਰੋੜਾ ਹੋਰੀ ਵੀ ਆਪਣਾ ਦਖਲ ਦੇ ਰਹੇ ਸੀ, ਪਰ ਇਤਫਾਕਨ ਹੋਇਆ ਕੀ ਕਿ ਰਮਨ ਅਰੋੜਾ ਹੋਰਾਂ ਦਾ ਪੱਖ ਹੋਰ ਸੀ ਤੇ ਡੀਸੀਪੀ ਦਾ ਪੱਖ ਹੋਰ ਸੀ।
ਹੂੰ ਹੋਰ ਸੀ ਜੀ।
ਸੋ ਇਸ ਪੱਖ ਦੇ ਚਲਦਿਆਂ ਦੋਨਾਂ 'ਚ ਤੂੰ ਤੂੰ ਮੈਂ ਮੈਂ ਹੋਈ।
ਹੂੰ
ਦੋਵਾਂ ਦੀ ਤੂੰ ਤੂੰ ਮੈਂ ਮੈਂ ਤੋਂ ਬਾਅਦ ਰਮਨ ਅਰੋੜਾ ਦੇ ਪੱਖ ਦੇ ਜਿਹੜੇ ਵਲੰਟੀਅਰ ਸਾਥੀ ਸੀਗੇ, ਉਹਨਾਂ ਨੇ ਕੋਈ ਚੰਗੀ ਤਰ੍ਹਾਂ ਕਹੀ ਸੁਣੀ ਵੀ ਜਿਹੜੀ ਆ ਉਹ ਡੋਗਰਾ ਹੋਰਾਂ ਦੀ ਹੋਈ।
ਜੀ ਜੀ ਹੂੰ
ਉਸ ਤੋਂ ਬਾਅਦ ਕਿਉਂਕਿ ਸਰਕਾਰ ਸੀਗੀ ਤੇ ਸਰਕਾਰ 'ਚ ਆਪਣੇ ਵਿਧਾਇਕ ਦੀ ਕਿਰਕਰੀ ਨਹੀਂ ਸੀ ਕਰਾਉਣੀ, ਸੋ ਉਸ ਵੇਲੇ ਨਰੇਸ਼ ਡੋਗਰਾ ਦੀ ਟ੍ਰਾਂਸਫਰ ਕਰਤੀ ਗਈ।
ਜੀ ਹੂੰ
ਨਰੇਸ਼ ਡੋਗਰਾ ਨੂੰ ਝੁੱਕ ਕੇ ਇਹ ਸਮਝੌਤਾ ਵੀ ਕਰਨਾ ਪਿਆ ਸੀ।
ਜੀ
ਅੱਜ ਇਸ ਨੂੰ ਵੀ ਲੋਕੀ ਉਸੇ ਰੂਪ 'ਚ ਦੇਖ ਰਹੇ ਨੇ ਕਿ ਇਹ ਝਗੜਾ ਵੀ ਆਫਟਰ ਆਲ ਕਿਉਂ ਹੋਇਆ ਸੀ, ਕਿਉਂ ਇੱਕ ਵਿਧਾਇਕ ਨੂੰ ਇੱਕ ਧਿਰ ਦਾ ਇੰਨਾ ਸਾਥ ਦੇਣਾ ਪਿਆ ਕਿ ਆਪਣੇ ਹੀ ਇੱਕ ਮੁਲਾਜ਼ਮ ਪੁਲਿਸ ਅਫਸਰ ਦੇ ਨਾਲ ਉਹਦਾ ਸਿੱਧਾ ਲੜਾਈ ਹੋ ਗਈ।
ਹੂੰ ਹੂੰ
ਤੁਸੀਂ ਸਮਝੌਤਾ ਕਰਾਉਣ ਗਏ ਤਾਂ ਧਿਰ ਬਣ ਕੇ ਕਿਉਂ ਗਏ ਹੋ?
ਜੀ ਹੂੰ
ਸੋ ਇਦਾਂ ਦੀ ਗੱਲ ਅੱਜ ਦੁਬਾਰਾ ਉੱਠਣੀ ਸ਼ੁਰੂ ਹੁੰਦੀ ਹੈ।
ਜੀ ਬਿਲਕੁਲ। ਇਸੇ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਦਿੱਲੀ ਤੋਂ ਹਾਰਨ ਤੋਂ ਬਾਅਦ ਜਿਹੜੀ ਆ ਹੁਣ ਸਖਤ ਐਕਸ਼ਨ ਦੇ ਵਿੱਚ ਆਈ ਹੈ। ਕੀ ਇਸ ਦੇ ਭੇਟਾ ਜਿਹੜਾ ਹੈ ਰਮਨ ਅਰੋੜਾ ਚੜਿਆ, ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਮੈਨੂੰ ਇੱਕ ਗੱਲ ਚੰਗੀ ਤਰ੍ਹਾਂ ਯਾਦ ਹੈ, ਜਦੋਂ ਡਾਕਟਰ ਵਿਜੇ ਸਿੰਗਲਾ ਸਿਹਤ ਵਿਭਾਗ ਦੇ ਮੰਤਰੀ ਹੁੰਦੇ ਸੀ ਔਰ ਨਵੀਂ ਨਵੀਂ ਸਰਕਾਰ ਬਣੀ ਸੀਗੀ ਤੇ ਇਹ ਸਿੱਧੂ ਮੂਸੇਵਾਲੇ ਨੂੰ ਹਰਾ ਕੇ ਜਿੱਤੇ ਹੋਣ ਕਰਕੇ ਨਾ ਬੜੇ ਚਰਚਾ 'ਚ ਸੀਗੇ।
ਜੀ ਹੂੰ ਹੂੰ ਹੂੰ
ਉਸ ਵੇਲੇ ਭਗਵੰਤ ਮਾਨ ਹੋਰਾਂ ਨੇ ਆਪ ਐਕਸ਼ਨ ਕਰਕੇ ਇਹਨਾਂ ਨੂੰ ਵਿਜੀਲੈਂਸ ਦੇ ਹਵਾਲੇ ਕੜਿੱਕੀ 'ਚ ਫਸਾਇਆ ਸੀ ਤੇ ਰਿਪੋਰਟਾਂ ਇਹ ਆਈਆਂ ਸੀ ਕਿ ਇਹ ਇੱਕ ਪਰਸੈਂਟ ਹਿੱਸਾ ਮੰਗਦੇ ਨੇ ਦਿੱਤੀਆਂ ਗ੍ਰਾਂਟਾਂ 'ਚ।
ਹੂੰ
ਔਰ ਕਮਾਲ ਦੀ ਗੱਲ ਇਹ ਹੈ ਕਿ ਡਾਕਟਰ ਵਿਜੇ ਸਿੰਗਲਾ ਅੱਜ ਵੀ ਪਾਰਟੀ 'ਚ ਹੈ, ਮੰਤਰੀ ਨਹੀਂ ਰਹੇ।
ਜੀ
ਪਾਰਟੀ ਨੇ ਕੀ ਸਟੈਂਡ ਲਿਆ ਕੀ ਨਹੀਂ ਲਿਆ, ਇਹਦੇ ਬਾਰੇ ਕੁਝ ਦਿਨਾਂ ਦੀ ਖੱਜਲ ਖਰਾਬੀ ਤੋਂ ਬਾਅਦ ਸਥਿਤੀ ਉੱਦਾਂ ਹੀ ਹੈ।
ਹੂੰ ਹੂੰ
ਇਦਾਂ ਦੀ ਸਥਿਤੀ ਹੀ ਅਮਿਤ ਰਤਨ ਕੋਟ ਫੱਤਾ ਜਿਹੜੇ ਬਠਿੰਡੇ ਤੋਂ ਵਿਧਾਇਕ ਨੇ, ਉਹਨਾਂ ਦੇ ਭ੍ਰਿਸ਼ਟਾਚਾਰ ਨੂੰ ਲੈ ਕੇ ਹੋਈ ਸੀ ਤੇ ਉਹਨਾਂ ਬਾਰੇ ਵੀ ਭਗਵੰਤ ਮਾਨ ਸਰਕਾਰ ਨੇ ਵਿਜੀਲੈਂਸ ਦਾ ਕੜਿੱਕੀ 'ਚ ਉਹਨਾਂ ਨੂੰ ਫਸਾਇਆ ਸੀ ਤੇ ਉਹ ਵੀ ਅੱਜ ਜ਼ਮਾਨਤ ਤੇ ਫਿਰ ਰਹੇ ਨੇ ਤੇ ਉਹ ਐਜ਼ it is ਵਿਧਾਇਕ ਬਣੇ ਹੋਏ ਨੇ।
ਜੀ ਹੂੰ ਹੂੰ
ਸੋ ਕਹਿਣ ਦਾ ਮਤਲਬ ਇਹ ਹੈ ਕਿ ਤੀਸਰਾ ਵਿਧਾਇਕ ਜਿਹੜਾ ਹੈ ਉਹ ਰਮਨ ਅਰੋੜਾ, ਜਿਹੜਾ ਉਸੇ ਤਰ੍ਹਾਂ ਦੀ ਕੜਿੱਕੀ 'ਚ ਫਸਦਾ।
ਜੀ
ਜੇ ਰਮਨ ਅਰੋੜਾ ਦੀ ਗੱਲ ਇਦਾਂ ਆਪਾਂ ਕਰੀਏ ਕਿ ਦਿੱਲੀ ਦੀ ਚੋਣ ਤੋਂ ਬਾਹਰ, ਇਹ ਗੱਲ ਮੈਨੂੰ ਹਜ਼ਮ ਨਹੀਂ ਹੁੰਦੀ, ਕਿਉਂਕਿ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਇਹ ਡਾਕਟਰ ਵਿਜੇ ਸਿੰਗਲਾ ਜਾਂ ਅਮਿਤ ਰਤਨ ਹੋਰੀ ਜਿਹੜੇ ਨੇ ਉਹ ਫਸੇ ਨੇ।
ਹੂੰ ਜੀ।
ਹੋ ਸਕਦਾ ਆਉਣ ਵਾਲੇ ਦਿਨਾਂ 'ਚ ਕੁਝ ਹੋਰ ਲੋਕ ਵੀ ਫਸਣ।
ਜੀ।
ਉਹ ਫਸਣ ਦੀ ਵਜ੍ਹਾ ਇਹ ਬਣੇਗਾ ਕਿਉਂਕਿ ਜਿਹੜੀ ਵੀਹ ਸੌ ਸਤਾਈ ਦੀ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੈ, ਉਹ ਇਲੈਕਸ਼ਨ ਬੜੀ ਕ੍ਰੂਸ਼ਲ ਇਲੈਕਸ਼ਨ ਹੈ।
ਹੂੰ ਜੀ।
ਉਸ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਨੂੰ ਲੱਗਣ ਲੱਗ ਪਿਆ ਹੈ ਕਿ ਜਿਹੜੀ ਭ੍ਰਿਸ਼ਟਾਚਾਰ ਦੇ ਖਿਲਾਫ ਉਹ ਆਏ ਨੇ, ਉਹ ਭ੍ਰਿਸ਼ਟਾਚਾਰ ਉਹਨਾਂ ਤੋਂ ਰੁਕਿਆ ਨਹੀਂ।
ਜੀ, ਹੂੰ
ਜਿਹੜੇ ਨਸ਼ੇ ਰੋਕਣ ਦੀ ਉਹ ਗੱਲ ਕਰਦੇ ਸੀ, ਉਹ ਨਸ਼ੇ ਰੁਕੇ ਨਹੀਂ।
ਜੀ।
ਜਿਹੜਾ ਸੁਧਾਰ ਉਹ ਕਰਨ ਆਏ ਸੀ, ਉਹ ਸੁਧਾਰ ਹੋਇਆ ਨਹੀਂ।
ਹੂੰ
ਉੱਪਰੋਂ ਪੰਜਾਬ ਦੇ ਪਾਣੀ ਲੁੱਟੇ ਜਾ ਰਹੇ ਨੇ, ਉੱਪਰੋਂ ਕਿਸਾਨੀ ਬੇਚੈਨ ਹੈ, ਉੱਪਰੋਂ ਲੁਧਿਆਣੇ ਦੇ ਤੀਹ ਪਿੰਡ ਉਜਾੜ ਕੇ ਅਰਬਨ ਸਟੇਟ ਬਣਾਇਆ ਜਾ ਰਿਹਾ।
ਹੂੰ
ਇਹ ਸਾਰੇ ਦਾਰੋਮਦਾਰ ਦੇ ਸੰਦਰਭ ਵਿੱਚ ਲੋਕ ਆਮ ਆਦਮੀ ਪਾਰਟੀ ਨੂੰ ਵੱਖਰੇ ਤਰੀਕੇ ਨਾਲ ਨਹੀਂ ਦੇਖਦੇ।
ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਤਾਰਾਂ ਫਰਵਰੀ ਵੀਹ ਸੌ ਪੱਚੀ ਨੂੰ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਰਜੇਸ਼ ਪਠਾਨੀ ਹੋਣਾ ਦਾ ਦੀ ਗ੍ਰਿਫਤਾਰੀ ਤੇ ਸਸਪੈਂਸ਼ਨ, ਇਹ ਸਾਰਾ ਡਰਾਮਾ ਹੋਇਆ।
ਜੀ ਜੀ।
ਇਸੇ ਦਿਨ ਹੀ ਵਿਜੀਲੈਂਸ ਦੇ ਚੀਫ ਵਰਿੰਦਰ ਕੁਮਾਰ ਹੋਰਾਂ ਤੇ ਵੀ ਸ਼ਿਕੰਜਾ ਕੱਸਿਆ ਗਿਆ।
ਹੂੰ
ਸੋ ਇਹ ਸਾਰਾ ਕੁਝ ਵਾਪਰਿਆ ਹੈ, ਪੁਲਿਸ ਤੇ ਦਬਾਅ ਵਧਿਆ ਹੈ, ਅਫਸਰਸ਼ਾਹੀ ਤੇ ਸਰਕਾਰ ਦਾ ਦਬਾਅ ਵਧਿਆ ਹੈ।
ਜੀ। ਹੂੰ
ਪਰ ਮੈਨੂੰ ਇਹ ਦਿੱਲੀ ਦੀ ਹਾਰ ਨਾਲੋਂ ਜ਼ਿਆਦਾ ਜਿਹੜੀ ਸਤਾਈ ਦੀ ਇਲੈਕਸ਼ਨ ਹੈ ਉਹ ਦਿਖਾਈ ਦਿੰਦੀ ਹੈ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਵਿੱਚ ਇਹਨਾਂ ਦਾ ਪ੍ਰਦਰਸ਼ਨ ਕੋਈ ਬਹੁਤਾ ਵਧੀਆ ਨਹੀਂ ਰਿਹਾ, ਪਿੰਡਾਂ ਦੀਆਂ ਪੰਚਾਇਤਾਂ ਦੀਆਂ ਚੋਣਾਂ 'ਚ ਬਹੁਤਾ ਵਧੀਆ ਨਹੀਂ ਰਿਹਾ, ਤੇ ਮੋਰ ਦੈਨ ਜਿਹੜੀ ਹੋਰ ਕੋਈ ਐਸੇ ਵੱਡੇ ਮੌਕੇ ਆਏ ਉੱਥੇ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਪੱਖ ਹੈ ਕੋਈ ਬਹੁਤਾ ਵਧੀਆ ਨਹੀਂ ਜਾ ਰਿਹਾ।
ਜੀ। ਜੀ।
ਸੋ ਕੁੱਲ ਮਿਲਾ ਕੇ ਮੈਨੂੰ ਇਹ ਲੱਗਦਾ ਕਿ ਇਹ ਆਪਣੀ ਹੀ ਜਿਹੜੀ ਸਤਾਈ ਦੀ ਇਲੈਕਸ਼ਨ ਹੈ ਉਹਦੀ ਤਿਆਰੀ ਦੇ ਸੰਦਰਭ 'ਚ ਵਧੀਆ ਹੈ।
ਜੀ ਜੀ ਇਸੇ ਤਰ੍ਹਾਂ ਹੁਣ ਅਗਲੇ ਮੁੱਦੇ ਤੇ ਵੀ ਅਸੀਂ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।